ਹੁਣ ਤੁਹਾਡੀ ਗੱਲ ਜਸਪਾਲ ਜੀ ਨਾਲ ਕਰਦੇ ਹਾਂ, ਕਰਾਉਂਦੇ ਹਾਂ। ਹਾਂਜੀ ਜਸਪਾਲ ਜੀ, ਕੀ ਕਹਿਣਾ ਚਾਹੋਗੇ?
ਗੋਸਵਾਮੀ ਸ਼੍ਰੀ Guru Nabha Das ਮਹਾਰਾਜ ਕੀ ਜੈ। ਮੈਂ ਗੋਸਵਾਮੀ ਸ਼੍ਰੀ Guru Nabha Das ਮਹਾਰਾਜ ਜੀ ਦੇ 452ਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅਤੇ ਸਾਡੇ ਬਹੁਤ ਹੀ ਭਾਰਤ ਰਤਨ ਡਾਕਟਰ BR Ambedkar ਜੀ ਦੇ 133ਵੇਂ ਜਨਮ ਦਿਨ ਤੇ ਸਭ ਤੋਂ ਪਹਿਲੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਵੀ ਜਿਹੜੇ ਇਹ ਸਾਡੇ ਇਹ ਮਤਲਬ ਇਹ ਇੱਕ ਦਲਿਤ ਪਰਿਵਾਰ ਵਿੱਚੋਂ ਇਹ ਪੈਦਾ ਹੋਏ ਨੇ ਤੇ ਸਾਨੂੰ ਦਲਿਤ ਪਰਿਵਾਰ ਨੂੰ ਇਹ ਬੜੇ ਮਾਣ ਵਾਲੀ ਗੱਲ ਹੈ। ਸੋ ਭਗਤ ਭਗਤ ਭਗਵੰਤ ਚਤੁਰ ਨਾਮ ਬਪੂ ਏਕ, ਇਨਕੇ ਪਦ ਬਦਨ ਕੀਓ ਨਾਸੇ ਵਿਘਨ ਅਨੇਕ। ਇਹ ਜਿਹੜੇ ਗੋਸਵਾਮੀ ਸ਼੍ਰੀ Guru Nabha Das ਮਹਾਰਾਜ ਜੀ ਨੇ ਇੱਕ ਭਗਤਮਾਲ ਗ੍ਰੰਥ ਲਿਖਿਆ ਹੈ, ਜਿਨ੍ਹਾਂ ਦੇ ਕਰਕੇ ਇਹਨਾਂ ਨੂੰ ਗੋਸਵਾਮੀ ਦੀ ਉਪਾਧੀ ਮਿਲੀ ਹੈ। ਇਸ ਦੇ ਵਿੱਚ ਇਹਨਾਂ ਨੇ 214 ਸੰਦ ਅਤੇ 1513 ਭਗਤਾਂ ਦੀ ਜਿਹੜੀ ਹੈ ਉਹ ਜੀਵਨੀ ਲਿਖੀ ਹੈ। ਸੋ ਮੈਂ ਅੱਜ ਦੇ ਦਿਨ ਤੇ ਫਿਰ ਬਹੁਤ ਹੀ ਮੁਬਾਰਕਬਾਦ ਦਿੰਦਾ ਹਾਂ ਅਤੇ ਨਾਲ ਹੀ ਮੈਂ ਇਹ ਵੀ ਗੱਲ ਦੱਸਣਾ ਚਾਹੁੰਦਾ ਹਾਂ, ਸਾਡੇ ਰਾਮਚੰਦ ਜੀ, ਇਹਨਾਂ ਨੇ ਇਹ ਸਾਡੇ ਨਾਲ ਅੱਜ ਦੇ ਨਹੀਂ, ਘੱਟੋ ਘੱਟ ਇਹ 30 ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਹੈ ਜਦੋਂ ਤੋਂ ਇਹ ਸਾਡੇ ਨਾਲ ਇਹ ਜੁੜੇ ਦੇ ਨੇ ਰਾਮਚੰਦ ਜੀ ਤੇ ਇਹ ਪਿੰਡ ਵਾਲੇ ਪੂਰੇ ਹੀ। ਜਦੋਂ ਬੜੇ 30 ਕੁ ਸਾਲ ਪਹਿਲੇ ਦੀ ਗੱਲ ਹੈ ਵੀ ਅਸੀਂ ਇੱਥੇ ਆਏ ਸੀ, ਇਹ ਬੋੜੀ ਸਟਾਰਟਿੰਗ 'ਚ ਜਿਹੜੀ ਹੈ ਮੂਰਤੀ ਦੀ ਜਿਹੜੀ ਸਥਾਪਨਾ ਹੈ ਉਹ ਅਸੀਂ ਰਾਮਚੰਦ ਜੀ ਨੇ ਇੱਥੇ ਕਰਾਈ ਸੀ। ਸੋ ਇਹਨਾਂ ਨੇ ਜਿੰਨਾ ਕੰਮ ਕੀਤਾ ਹੈ, ਇਹਨਾਂ ਦੀ ਟੀਮ ਜਿਹੜੀ ਅੱਬਲ ਖੈਰ ਦੀ ਟੀਮ ਹੈ, ਜਿੰਨਾ ਇਹ ਕੰਮ ਕਰ ਰਹੇ ਨੇ, ਇਹ ਵਾਕਈ ਬਹੁਤ ਹੀ ਇਹ ਸ਼ਲਾਘਾਯੋਗ ਕੰਮ ਕਰ ਰਹੇ ਨੇ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹੀ ਕਹਾਂਗਾ ਵੀ ਸਾਰੇ ਹੀ ਸਾਡੀ ਬਰਾਦਰੀ, ਇਹ ਗੁਰੂ ਵਾਕਈ ਇਹ ਇੱਕ ਦੇ ਨਹੀਂ ਹੁੰਦੇ, ਸਾਰਿਆਂ ਦੇ ਸਾਂਝੇ ਹੁੰਦੇ ਨੇ। ਸੋ ਸਾਡੀ ਇਹ ਡਿਊਟੀ ਹੈ, ਇਸ ਪੀੜ੍ਹੀ ਦੀ ਡਿਊਟੀ ਹੈ ਵੀ ਐਂ ਗੁਰੂ ਜੀ ਦਾ ਜਿਹੜਾ ਪ੍ਰਚਾਰ ਹੈ ਉਹ ਘਰ ਘਰ ਤੱਕ ਪਹੁੰਚਾਈਏ ਤੇ ਉਸ ਦਾ ਜਿਹੜਾ ਨਾਂ ਹੈ ਉਹ ਥਾਂ ਥਾਂ ਤੇ ਲੈ ਕੇ ਜਾਈਏ। ਤੁਹਾਨੂੰ ਪਤਾ ਹੈ ਵੀ ਪੰਜਾਬ ਸਰਕਾਰ ਨੇ ਤੁਹਾਡੇ ਬਦੌਲਤ, ਤੁਹਾਡੇ ਸਹਿਯੋਗ ਨਾਲ ਪੰਜਾਬ ਸਰਕਾਰ ਤੋਂ ਸਾਰਿਆਂ ਨੇ ਸਹਿਯੋਗ ਕੀਤਾ ਤੇ ਗੋਸਵਾਮੀ ਸ਼੍ਰੀ Guru Nabha Das ਮਹਾਰਾਜ ਜੀ ਦੀ ਜਿਹੜੀ ਛੁੱਟੀ ਹੈ ਉਹ ਪੰਜਾਬ ਪੱਧਰ ਦੀ ਕਰਵਾਈ ਹੈ। ਸੋ ਸਭ ਤੋਂ ਪਹਿਲੇ ਸਟਾਰਟਿੰਗ 'ਚ ਜ਼ਿਲ੍ਹੇ ਦੀ ਛੁੱਟੀ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪਿੰਡ ਘਰੋਟੇ ਵਿੱਚ ਇਹ ਕੀਤੀ ਸੀ। ਉਸ ਤੋਂ ਬਾਅਦ 'ਚ ਮੈਡਮ ਅਰੁਣਾ ਚੌਧਰੀ ਜੀ ਨੇ ਇਹ ਜਿਹੜੀ ਛੁੱਟੀ ਹੈ ਸਾਡੀ ਪੰਜਾਬ ਪੱਧਰ ਤੇ ਕੀਤੀ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਐਡਾ ਵੱਡਾ ਇਹ ਕੰਮ ਕੀਤਾ, ਆਪਣੇ ਗੁਰੂ ਜੀ ਦਾ ਨਾਮ ਰੋਸ਼ਨ ਕੀਤਾ। ਇੱਕ ਬੇਨਤੀ ਮੈਂ ਹੋਰ ਕਰ ਰਿਹਾ, ਤੁਹਾਡੇ ਸਹਿਯੋਗ ਨਾਲ ਬਹੁਤ ਜਲਦ ਸਾਡੇ ਰਾਮ ਸਿੰਘ ਜੀ ਦੇ ਸਹਿਯੋਗ ਨਾਲ, ਇੱਥੋਂ ਦੀ ਟੀਮ ਨਾਲ ਅਸੀਂ ਬਹੁਤ Guru Nabha Das ਜੀ ਦੀ ਜਿਹੜੀ ਹਿਸਟਰੀ ਹੈ ਉਹ 10ਵੀਂ ਚਾਹੇ 12ਵੀਂ ਦੀ ਕਲਾਸ ਵਿੱਚ ਲੈ ਕੇ ਆ ਰਹੇ ਹਾਂ। ਸੋ ਤੁਹਾਨੂੰ ਖੁਸ਼ੀ ਹੈ, ਹੋਣੀ ਚਾਹੀਦੀ ਹੈ, ਬਿਹਾਰ ਐਜੂਕੇਸ਼ਨ ਬੋਰਡ ਦੀ ਪਲੱਸ 2 ਦੀ ਹਿੰਦੀ ਪੁਸਤਕ ਵਿੱਚ ਨਾਭਾ ਦਾਸ ਜੀ ਦੀ ਹਿਸਟਰੀ ਜਿਹੜੀ ਹੈ ਉਹ ਆ ਚੁੱਕੀ ਹੈ। ਜਿਸ ਨੇ ਵੀ ਕਿਸੇ ਨੇ ਉਹ ਸਾਡੇ ਤੋਂ ਲੈਣੀ ਹੋਏ ਉਹ ਲੈ ਸਕਦਾ। ਸੋ ਸਾਰੇ ਸਹਿਯੋਗ ਕਰੋ। ਇੰਨਾ ਹੀ ਮੈਂ ਕਹਿੰਦਾ ਹੋਇਆ, ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਅੱਜ ਅਸੀਂ ਸਤਿਗੁਰੂ ਨਾਭਾ ਦਾਸ ਜੀ ਦੇ ਜਨਮ ਦਿਨ ਅਤੇ ਭੀਮ ਰਾਓ ਅੰਬੇਦਕਰ ਜੀ ਦੇ ਜੋ ਜਨਮ ਦਿਨ ਆ ਉਹਨਾਂ ਦਾ ਉਹ ਮਨਾ ਰਹੇ ਹਾਂ। ਬੜੀ ਖੁਸ਼ੀ ਦਾ ਦਿਨ ਹੈ। ਮੇਰੇ ਤੋਂ ਪਹਿਲਾਂ ਭਾਜੀ ਸਾਡੇ, ਮੈਂ ਜਦੋਂ ਆਇਆ ਸੀਗਾ ਤੇ ਮੇਰੇ ਮਨ 'ਚ ਸੀਗਾ ਵੀ ਜਿਨ੍ਹਾਂ ਦਾ ਅਸੀਂ ਜਨਮ ਦਿਨ ਜਾਂ ਜਿਨ੍ਹਾਂ ਦੇ ਦਿਨ ਅਸੀਂ ਮਨਾਉਂਦੇ ਹਾਂ, ਘੱਟੋ ਘੱਟ ਉਹਨਾਂ ਦਾ ਇਤਿਹਾਸ ਜੋ ਬੱਚੇ ਆ, ਜੋ ਅੱਜ ਦੀ ਨੌਜਵਾਨ ਪੀੜ੍ਹੀ ਆ, ਚਾਹੇ ਬੱਚੇ ਆ, ਉਹਨਾਂ ਨੂੰ ਸੁਣਾਉਣਾ ਜ਼ਰੂਰ ਚਾਹੀਦਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਬਹੁਤ ਕਿਤਾਬਾਂ ਦੇ ਵਿੱਚ ਤਾਂ ਨਹੀਂ ਮਿਲਦੀਆਂ। ਜਦੋਂ ਵੀ ਉਹਨਾਂ ਦੇ ਦਿਨ ਮਨਾਏ ਜਾਂਦੇ ਆ, ਉਹ ਸਾਨੂੰ ਨਵੀਂ ਪੀੜ੍ਹੀ ਨੂੰ ਦੱਸਣਾ ਜ਼ਰੂਰ ਚਾਹੀਦਾ। ਉਹਨਾਂ ਨੇ ਗੀਤ ਦੇ ਰੂਪ ਵਿੱਚ ਇਤਿਹਾਸ ਦੱਸਿਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਵੀ ਜਿੰਨਾ ਦੱਸਿਆ ਉਹਨਾਂ ਨੇ ਜਨਮ ਸਥਾਨ ਬਾਰੇ, ਚਾਹੇ ਕੁਛ ਵੀ ਆ, ਉਹ ਥੋੜ੍ਹਾ ਜਿਹਾ ਪ੍ਰੋਪਰ ਦੱਸਿਆ ਕਰੋ ਵੀ ਕਿਹੜੀ ਸਟੇਟ 'ਚ ਕਿੱਥੇ ਕਿੱਥੇ ਸਾਰਾ, ਕਿਉਂਕਿ ਮੈਂ ਅੱਜ ਤੋਂ ਬਾਅਦ ਜਾਣਕਾਰੀ ਇਹ ਕਿਤਾਬ ਪੜ੍ਹਾਂਗੇ, ਪਰ ਜਾਣਕਾਰੀ ਬੱਚਿਆਂ ਨੂੰ ਜ਼ਿਆਦਾ ਪਤਾ ਲੱਗਦੀ ਹੈ ਵੀ ਕਿੱਥੋਂ ਕਿੱਥੇ ਉਹਨਾਂ ਦਾ ਜਨਮ ਹੋਇਆ, ਮਾਤਾ ਪਿਤਾ ਕੌਣ ਸਨ, ਕੀ ਉਹਨਾਂ ਨੇ ਸਾਡੇ ਕੌਮ ਵਾਸਤੇ ਕੀਤਾ। ਸੋ ਬਹੁਤ ਹੀ ਵਧੀਆ ਲੱਗਾ ਮੈਨੂੰ ਸੁਣ ਕੇ। ਮੈਂ ਚਾਹੁੰਦਾ ਸੀਗਾ ਮੈਂ ਬੈਠ ਕੇ ਸਾਰਾ ਪ੍ਰੋਗਰਾਮ ਵੇਖਾਂ ਆਨੰਦ ਮਾਣਾਂ, ਪਰ ਭਾਜੀ ਨੇ ਮੈਨੂੰ 2 ਮਿੰਟ ਵਾਸਤੇ ਕਹਿੰਦੇ ਵੀ ਆਓ ਜ਼ਰੂਰ। ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੇ ਭਾਜੀ ਦਾ ਧੰਨਵਾਦ, ਮੈਨੂੰ ਬਹੁਤ ਵਧੀਆ ਲੱਗਾ ਸਾਡੇ ਪਿੰਡ ਵਾਸਤੇ ਵੀ ਐਡਾ ਉਪਰਾਲਾ ਕਰ ਰਹੇ ਨੇ। ਮੈਂ ਚਾਹੁੰਦਾ ਵੀ ਅੱਗੇ ਤੋਂ ਹੋਰ ਵਧੀਆ, ਹੋਰ ਵਧੀਆ ਤਰੀਕੇ ਨਾਲ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਦਿਨ ਮਨਾਉਣਾ ਚਾਹੀਦਾ ਤੇ ਸਾਰਿਆਂ ਨੂੰ ਪਤਾ ਲੱਗੇ। ਜਿੱਥੇ ਸਾਡੇ ਸਹਿਯੋਗ ਦੀ ਵੀ ਲੋੜ ਆ, ਚਾਹੇ ਕਿਤੇ ਵੀ ਲੋੜ ਆ, ਉੱਥੇ ਅਸੀਂ ਜ਼ਰੂਰ ਕਿਸੇ ਵੀ ਪੱਖ ਤੋਂ ਲੋੜ ਹੋਵੇ ਤੇ ਮੈਂ ਵੈਸੇ ਤਾਂ ਪਿੰਡ ਦਾ ਹੀ ਆ, ਮੈਂ ਤੁਹਾਡੇ ਵਾਸਤੇ ਸਦਾ ਹੀ ਹਾਜ਼ਰ ਹਾਂ। ਜਦੋਂ ਵੀ ਤੁਸੀਂ ਕਹੋ, ਕੋਈ ਗੱਲ ਨਹੀਂ, ਅਸੀਂ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਹੋਵਾਂਗੇ। ਇਹ ਕੁਝ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਇੱਥੇ ਬੈਠ ਕੇ ਆਨੰਦ ਮਾਣਦਾ, ਸਾਰਿਆਂ ਦੇ ਵਿਚਾਰ ਸੁਣਦੇ ਆ। ਸੋ ਇਸ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਧੰਨਵਾਦ, ਭਾਜੀ ਹੋਣਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।